ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਮੈਂ ਹਾਂ ਰਜਿੰਦਰ ਅਬਲੂ ਤੇ ਲੈ ਕੇ ਆ ਹਾਜ਼ਰ ਹਾਂ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਜ਼ਿਲ੍ਹੇ ਦੇ ਕੁੱਲ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਦਸ ਮਾਮਲੇ ਦਰਜ ਕੀਤੇ ਗਏ, ਜਿਨ੍ਹਾਂ ਵਿੱਚ ਨਸ਼ੇ ਨਾਲ ਸੰਬੰਧਿਤ ਤਿੰਨ, ਕੁੱਟਮਾਰ ਦੇ ਨਾਲ ਸੰਬੰਧਿਤ ਦੋ, ਇੱਕ ਠੱਗੀ ਦਾ, ਦੋ ਦਾਜ ਦਹੇਜ ਦੇ ਤੇ ਦੋ ਚੋਰੀ ਦੇ ਮਾਮਲੇ ਦਰਜ ਕੀਤੇ ਗਏ ਹਨ। ਜੋ ਚਰਚਾ ਕਰਨ ਵਾਲੀ ਹੈ, ਉਹ ਹੈ ਠੱਗੀ ਦੇ ਮਾਮਲੇ ਦੀ, ਜੋ ਬੜੇ ਨਵੇਂ ਤਰੀਕੇ ਨਾਲ ਤੇ ਹੈਰਾਨੀਜਨਕ ਤਰੀਕੇ ਨਾਲ ਕੀਤੀ ਗਈ ਹੈ। ਥਾਣਾ ਸਿਵਲ ਲਾਈਨ ਦੇ ਵਿੱਚ ਗੁਰਜੰਟ ਸਿੰਘ ਪੁੱਤਰ ਸੁਖਦੇਵ ਸਿੰਘ, ਵਾਸੀ ਪਿੰਡ ਲਾਲੇਆਣਾ, ਜ਼ਿਲ੍ਹਾ ਬਠਿੰਡਾ ਨੇ ਦਰਖਾਸਤ ਦਿੱਤੀ। ਦਰਖਾਸਤ ਦੇ ਵਿੱਚ ਦਰਸਾਇਆ ਗਿਆ ਕਿ ਜਗਸੀਰ ਸਿੰਘ ਪੁੱਤਰ ਗੁਰਜੰਟ ਸਿੰਘ ਤੇ ਗੁਰਜੰਟ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਨਰੰਗ ਦੇ ਪੈਨ ਕਾਰਡਾਂ, ਜਗਸੀਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਭਾਗੀਵੰਦਰ ਅਤੇ ਮਦਈ ਦੇ ਵੋਟਰ ਕਾਰਡਾਂ ਦੀ ਦੁਰਵਰਤੋਂ ਕਰਕੇ, ਉਸ ਨਾਲ ਛੇੜਛਾੜ ਕਰਕੇ, ਫੋਟੋਆਂ ਤੇ ਐਡਰੈਸ ਬਦਲ ਕੇ, ਜਨਮ ਮਿਤੀਆਂ ਨਾਲ ਛੇੜਛਾੜ ਕਰਕੇ, ਦੋਸ਼ੀ ਨਵਦੀਪ ਸਿੰਘ ਦਾ ਘਰ ਦਿਖਾ ਕੇ ਕੋਟਕ ਮਹਿੰਦਰਾ ਬੈਂਕ ਲਿਮਟਿਡ, ਲਿਬਰਟੀ ਚੌਂਕ, ਬਠਿੰਡਾ ਤੋਂ ਟਰੈਕਟਰ ਲੋਨ ਹਾਸਲ ਕਰ ਰਿਹਾ। ਹੈਰਾਨੀ ਦੀ ਗੱਲ ਹੈ, ਦੇਖੋ ਕਿੱਡੇ ਸ਼ਾਤਰ ਦਿਮਾਗ ਨੇ ਲੋਕ, ਕਿਸ ਤਰ੍ਹਾਂ ਘਰ ਵੀ ਦੂਸਰੇ ਦਾ ਦਿਖਾ ਦਿੱਤਾ ਤੇ ਡੇਟ ਆਫ ਬਰਥ ਵੀ ਬਦਲ ਦਿੱਤੀ ਤੇ ਐਡਰੈਸ ਵੀ ਬਦਲ ਦਿੱਤੇ ਤੇ ਪੈਨ ਕਾਰਡ ਵੀ ਸਾਰੇ ਚੇਂਜ ਕਰ ਦਿੱਤੇ। ਦੇਖੋ, ਜਦੋਂ ਪੜਤਾਲ ਕੀਤੀ ਅ, ਸਿਵਲ ਲਾਈਨ ਥਾਣੇ ਦੀ ਪੁਲਿਸ ਨੇ, ਤਾਂ ਸਾਰਾ ਕੁਝ ਉਕਤ ਸਹੀ ਪਾਇਆ ਗਿਆ, ਜਿਸ ਕਰਕੇ ਉਹਨਾਂ ਨੇ ਅੱਠ ਜਾਣਿਆਂ ਦੇ ਖਿਲਾਫ ਠੱਗੀ ਦਾ ਮਾਮਲਾ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ, ਅਠਾਹਠ, ਇਕਹੱਤਰ ਤੇ ਇੱਕ ਸੌ ਵੀਹ ਬੀ ਦੇ ਤਹਿਤ ਮਾਮਲਾ ਦਰਜ ਕਰ ਲਿਆ। ਇਹ ਹੁਣ ਨਵਦੀਪ ਸਿੰਘ, ਤਰਸੇਮ ਸਿੰਘ, ਗੁਰਦੀਪ ਸਿੰਘ, ਵਿਜੇ ਸਿੰਘ, ਵੀਰਿੰਦਰ ਸਿੰਘ, ਛਿੰਦਬਾਜ ਸਿੰਘ, ਲਵਪ੍ਰੀਤ ਸਿੰਘ, ਜੈਦੀਪ ਸ਼ਰਮਾ, ਇਹਨਾਂ ਸਾਰਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸੇ ਤਰ੍ਹਾਂ ਦੋ ਦਹੇਜ ਦੇ ਮਾਮਲੇ, ਇੱਕ ਮਹਿਲਾ ਥਾਣਾ ਦੇ ਵਿੱਚ ਅ, ਦਰਜ ਕੀਤਾ ਗਿਆ ਹੈ ਤੇ ਦੂਸਰਾ ਜਿਹੜਾ ਹੈ ਉਹ ਥਾਣਾ ਕੈਂਟ ਦੇ ਵਿੱਚ ਦਰਜ ਕੀਤਾ ਗਿਆ ਹੈ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀਆਂ ਖਬਰਾਂ ਲੈ ਕੇ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ। ਧੰਨਵਾਦ।